ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਕ੍ਰਾਂਤੀਕਾਰੀ ਲੇਖਕ, ਕਿਰਤੀ ਮਜ਼ਦੂਰਾਂ ਦੀ ਜ਼ਿੰਦਗੀ ਦਾ ਸੱਚ ਬਿਆਨ ਕਰਨ ਵਾਲਾ ਲੇਖਕ ਸੰਤ ਰਾਮ ਉਦਾਸੀ ਜੀ, ਅੱਜ POSU-NAMA ਚੈਨਲ ਦੇ ਵੱਲੋਂ ਉਹਨਾਂ ਦੇ ਜਨਮ ਦਿਨ ਤੇ ਵਿਸ਼ੇਸ਼ ਸੰਤ ਰਾਮ ਉਦਾਸੀ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਾਂ। ਦੋਸਤੋ, ਸੰਤ ਰਾਮ ਉਦਾਸੀ ਦੀ ਕਲਮ ਦੇ ਵਿੱਚੋਂ ਜਦੋਂ ਵੀ ਸ਼ਬਦ ਕੋਈ ਨਿਕਲਿਆ ਤਾਂ ਕਿਰਤੀ ਮਜ਼ਦੂਰਾਂ ਦੀ ਜ਼ਿੰਦਗੀ ਦੇ ਸੱਚ ਨੂੰ ਬਿਆਨ ਕਰਨ ਵਾਲਾ ਨਿਕਲਿਆ। ਮਿਹਨਤਕਸ਼ ਲੋਕਾਂ ਦੇ ਚਿਹਰੇ ਤੇ ਮਿਹਨਤ ਕਰਦਿਆਂ ਜੋ ਪਸੀਨਾ ਜ਼ਮੀਨ ਤੇ ਧਰਤੀ ਮਾਤਾ ਦੀ ਗੋਦ ਦੇ ਵਿੱਚ ਜਾ ਕੇ ਡਿੱਗਦਾ ਹੈ, ਔਰ ਸੱਚਮੁੱਚ ਉਹ ਬੜਾ ਪਾਕ ਪਵਿੱਤਰ ਪਸੀਨਾ ਹੁੰਦਾ ਹੈ, ਕਿਉਂਕਿ ਮਿਹਨਤ ਦਾ ਕੀਤਾ ਹੋਇਆ ਕੰਮ ਜਿਹੜਾ ਹੈ ਉਸ ਪਸੀਨੇ ਦੇ ਵਿੱਚ ਉਸ ਦੀ ਖੁਸ਼ਬੂ ਹੁੰਦੀ ਹੈ। ਉਸੇ ਖੁਸ਼ਬੂ ਨੂੰ ਆਪਣੀ ਕਲਮ ਦੇ ਰਾਹੀਂ ਸ਼ਬਦਾਂ ਵਿੱਚ ਬਿਆਨ ਕਰਕੇ ਸੰਤ ਰਾਮ ਉਦਾਸੀ ਆਏ ਦਿਨ ਖੂਬਸੂਰਤ ਕਵਿਤਾਵਾਂ ਨੂੰ ਜਨਮ ਦਿੰਦਾ ਹੈ। ਸੰਤ ਰਾਮ ਉਦਾਸੀ ਜੀ ਦਾ ਜਨਮ ਰਾਏਸਰ, ਜ਼ਿਲ੍ਹਾ ਬਰਨਾਲੇ ਦੇ ਇੱਕ ਗਰੀਬ ਦਲਿਤ ਪਰਿਵਾਰ ਦੇ ਵਿੱਚ ਹੋਇਆ ਸੀ। ਉਨੀ ਦਿਨੀ ਦਲਿਤ ਲੋਕਾਂ ਦੀ ਸਮਾਜਿਕ, ਆਰਥਿਕ ਅਤੇ ਮਾਨਸਿਕ ਲੁੱਟ ਸਿਖਰਾਂ ਤੇ ਸੀ ਔਰ ਦਲਿਤ ਪਰਿਵਾਰਾਂ ਦੇ ਲੋਕਾਂ ਨੂੰ ਹਰ ਜਗ੍ਹਾ ਗੁਲਾਮੀ ਭਰਿਆ ਜੀਵਨ ਭੋਗਣਾ ਪੈਂਦਾ ਸੀ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਨਾ ਔਰ ਜੋ ਲੋਕ ਕੰਮ ਕਰਨ ਜਾਂਦੇ ਸੀ ਉਹਨਾਂ ਦੇ ਬਰਤਨ, ਉਹਨਾਂ ਦੇ ਭਾਂਡੇ, ਉਹਨਾਂ ਦਾ ਸਭ ਕੁਝ ਅਲੱਗ ਰੱਖਿਆ ਜਾਂਦਾ ਸੀ। ਉਹਨਾਂ ਲੋਕਾਂ ਦੀ ਸੋਚ ਸੀ ਕਿ ਜੇਕਰ ਇਹ ਸਾਡੇ ਭਾਂਡਿਆਂ ਨੂੰ ਹੱਥ ਲਾਉਣਗੇ ਤਾਂ ਸਾਡੇ ਭਾਂਡੇ ਪਿੱਟੇ ਜਾਣਗੇ। ਰੋਜ਼ੀ ਰੋਟੀ ਕਮਾਉਣ ਲਈ ਉਹਨਾਂ ਨੂੰ ਦੂਸਰਿਆਂ ਦੇ ਘਰ ਵਿੱਚ ਜਾ ਕੇ ਗੁਲਾਮੀ ਕਰਨੀ ਹੀ ਪੈਂਦੀ ਸੀ। ਦੋਸਤੋ, ਉਸ ਵੇਲੇ ਜ਼ਿਆਦਾ ਜੋ ਕੰਮਕਾਰ ਸੀ ਚਮੜੇ ਦਾ ਕੰਮਕਾਰ ਸੀ ਜਾਂ ਖੇਤਾਂ ਵਿੱਚ ਕਿਸੇ ਕਿਸਾਨ ਦੇ ਨਾਲ ਸਿਰੀ ਲੱਗ ਜਾਣਾ, ਮਿਹਨਤ ਕਰਨੀ ਔਰ ਵਿਤਕਰਾ ਉਸੇ ਤਰ੍ਹਾਂ ਬਰਕਰਾਰ ਰਹਿੰਦਾ ਸੀ। ਲੇਕਿਨ ਸੰਤ ਰਾਮ ਉਦਾਸੀ ਨੇ ਸਾਰਾ ਕੁਝ ਆਪਣੇ ਪਿੰਡੇ ਤੇ ਹੰਡਾਇਆ। ਉਹ ਸਾਰਾ ਹੀ ਦੁੱਖ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਹੈ, ਇਹਨਾਂ ਦੇ ਗੀਤਾਂ ਦੇ ਵਿੱਚ ਹੈ।
ਬਚਪਨ ਤੰਗੀ ਤੁਰਸ਼ੀ ਚੋਂ ਗੁਜ਼ਰਿਆ, ਲੇਕਿਨ ਹੌਲੀ ਹੌਲੀ ਪੜ੍ਹਨ ਦੀ ਚੇਟਕ ਲੱਗ ਗਈ। ਸੰਤ ਰਾਮ ਉਦਾਸੀ ਜੀ ਨੇ ਘੋਰ ਗਰੀਬੀ ਦੇ ਵਿੱਚ ਪੜ੍ਹਾਈ ਜਾਰੀ ਰੱਖੀ। ਤੰਗੀਆਂ ਵੀ ਵੇਖੀਆਂ, ਤੁਰਸ਼ੀਆਂ ਵੀ ਵੇਖੀਆਂ, ਭੁੱਖਾਂ ਵੀ ਹੰਢਾਈਆਂ, ਪਰ ਕਿਤੇ ਨਾ ਕਿਤੇ ਜੋ ਪੜ੍ਹਾਈ ਦੀ ਚੇਟਕ ਸੀ ਉਸ ਨੂੰ ਬਰਕਰਾਰ ਰੱਖਿਆ। ਉਸ ਵੇਲੇ ਹਾਲਾਤ ਹੀ ਇੰਨੇ ਜ਼ਿਆਦਾ ਕਮਜ਼ੋਰ ਸੀ ਕਿ ਜਿਸ ਕਰਕੇ ਉਹਨਾਂ ਨੂੰ ਇਸ ਪੂਰੇ ਹਾਲਾਤਾਂ ਦਾ ਸਾਹਮਣਾ ਖੁਦ ਕਰਨਾ ਪਿਆ। ਉਸ ਵੇਲੇ ਨਕਸਲ ਲਹਿਰ ਦੇ ਕਿਤੇ ਨਾ ਕਿਤੇ ਅੰਸ਼ ਜਿਹੜੇ ਸੀਗੇ ਉਹ ਪਨਪ ਰਹੇ ਸੀ। ਇਹਨਾਂ ਸਮਾਜਿਕ ਆਰਥਿਕ ਪਰਿਸਥਿਤੀਆਂ ਦੇ ਗੁੰਝਲਦਾਰ ਅਤੇ ਉਹ ਲੀਕਾਂ ਜਿਨ੍ਹਾਂ ਦੀ ਸਮਝ ਹੀ ਨਹੀਂ ਆਉਂਦੀ ਸੀ, ਸੰਤ ਰਾਮ ਉਦਾਸੀ ਜੀ ਦਾ ਅਨੁਭਵ ਉਹਨਾਂ ਨੂੰ ਸਮਝਣ ਦਾ ਹੋ ਚੁੱਕਿਆ ਸੀ। ਉਸ ਨੂੰ ਅੱਖਾਂ ਖੋਲਣ ਤੋਂ ਲੈ ਕੇ ਅੰਦਰਲੀ ਘੜੀ ਤੱਕ ਇੱਕ ਜਾਤੀ ਕੋਹੜ ਦਾ ਵਿਤਕਰਾ ਹੰਢਾਉਣਾ ਪਿਆ। ਜਾਤੀ ਫਿਰਕੇ ਨੇ ਉਦਾਸੀ ਦੇ ਮਨ ਤੇ ਬਹੁਤ ਡੂੰਘਾ ਪ੍ਰਭਾਵ ਪਾਇਆ। ਸੰਤ ਰਾਮ ਉਦਾਸੀ ਨਾਮੀ ਇੱਕ ਹਰੀਜਨ ਨਾਮਧਾਰੀ ਨੇ ਗਵਰਨਮੈਂਟ ਸਕੂਲ ਤੋਂ ਪ੍ਰਭਾਵਿਤ ਹੋ ਕੇ ਆਪਣੇ ਹੋਣ ਦੇ ਪਿੰਡ ਸੰਤ ਨਗਰ ਆ ਕੇ ਨਾਮਧਾਰੀਆਂ ਨਾਲ ਡਰਾਮਾ ਖੇਡਣ ਦਾ ਸੁਭਾਗ ਦੱਸਿਆ। ਉੱਨੀ ਸੌ ਚੌਂਹਠ ਤੋਂ ਉੱਨੀ ਸੌ ਅਠਾਹਠ ਦੌਰਾਨ ਉਸਨੇ ਮਾਰਕਸ, ਲੈਨਿਨ, ਗੋਰਕੀ, ਲੂਸ਼ਨ ਤੇ ਹੋਰ ਬਹੁਤ ਸਾਰੇ ਇੰਗਲਿਸ਼ ਲੇਖਕ ਜਿਨ੍ਹਾਂ ਨੇ ਕਿਰਤੀ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਆਪਣੀ ਭਾਸ਼ਾ ਵਿੱਚ ਲਿਖਿਆ ਹੈ ਔਰ ਸੰਤ ਰਾਮ ਉਦਾਸੀ ਜੀ ਨੇ ਉਸ ਨੂੰ ਪੜ੍ਹਿਆ। ਉੱਨੀ ਸੌ ਸਤਾਹਠ ਦੇ ਵਿੱਚ ਨਕਸਲਬਾੜੀ ਲਹਿਰ ਦੇ ਲਾਲ ਉਭਾਰ ਨੇ ਇਸ ਕਵੀ ਦਾ ਰੋਮ ਰੋਮ ਵਿੰਨ ਦਿੱਤਾ। ਤੇਰਾਂ ਅਗਸਤ ਉੱਨੀ ਸੌ ਇਕਹੱਤਰ ਨੂੰ ਸਾਹਿਤ ਸਭਾ ਨਕੋਦਰ ਦੇ ਵੱਲੋਂ ਪੰਜਾਬ ਪੱਧਰ ਦਾ ਕਵੀ ਦਰਬਾਰ ਕਰਵਾਇਆ ਗਿਆ, ਜਿਸ ਦੇ ਵਿੱਚ ਉਦਾਸੀ ਪੰਜਾਬ ਪੱਧਰ ਦੇ ਕਵੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਇਆ। ਉੱਨੀ ਸੌ ਪੈਂਹਠ ਦੇ ਦੌਰ ਬਾਅਦ ਸੰਤ ਰਾਮ ਉਦਾਸੀ ਨੇ ਆਪਣੀ ਸਮਾਜਿਕ ਰਾਜਸੀ ਸੋਝ ਰਾਹੀਂ ਇਹ ਅਨੁਭਵ ਕਰ ਲਿਆ ਕਿ ਭਾਰਤ ਅੰਦਰ ਕੰਮ ਕਰ ਰਹੀਆਂ ਅਖੌਤੀ ਕਮਿਊਨਿਸਟ ਪਾਰਟੀਆਂ ਸਮਾਜਿਕ ਤਬਦੀਲੀ ਦੀ ਜਾਮਨੀ ਨਹੀਂ ਭਰ ਸਕਦੀਆਂ। ਆਪਣੇ ਲੋਕਾਂ ਦੀ ਮੁਕਤੀ ਦੇ ਸੁਪਨੇ ਵੇਖਣ ਦਾ ਚਾਹਵਾਨ ਸੰਤ ਰਾਮ ਉਦਾਸੀ ਨਕਸਲਬਾੜੀ ਲੋਕ ਯੁੱਧ ਦਾ ਇੱਕ ਦ੍ਰਿੜ ਸਿਪਾਹੀ ਬਣ ਗਿਆ। ਸੰਤ ਰਾਮ ਉਦਾਸੀ ਜੀ ਦਾ ਜੀਵਨ ਇੰਨੇ ਵਿਸ਼ਾਲ ਕੈਨਵਸ ਤੇ ਫੈਲਿਆ ਹੋਇਆ ਸੀ ਕਿ ਲੋਕ ਮੁਕਤੀ ਦੇ ਜੁਝਾਰੂ ਸਿਪਾਹੀਆਂ ਨੂੰ ਜਿੱਥੇ ਹਕੂਮਤ ਨੇ ਆਪਣੇ ਤੌਰ ਤੇ ਅਲੱਗ ਤਰ੍ਹਾਂ ਉਸ ਨੂੰ ਸ਼ਿਕਾਰ ਬਣਾਇਆ, ਉੱਥੇ ਹੀ ਉਸ ਨੂੰ ਹੋਰ ਮਾਨਸਿਕ ਤਸੀਹੇ ਵੀ ਦਿੱਤੇ ਗਏ। ਦਲਿਤ ਪਰਿਵਾਰ ਹੋਣ ਦੇ ਕਾਰਨ ਉਦਾਸੀ ਲੋਕ ਰੋਜ਼ੀ ਦਾ ਵਸੀਲਾ ਵੀ ਸਿਰਫ ਸਕੂਲ ਮੁਲਾਜ਼ਮਤ ਹੀ ਸੀ, ਜਿਸ ਰਾਹੀਂ ਉਹ ਟੱਬਰ ਦਾ ਪੇਟ ਪਾਲ ਸਕਦਾ ਸੀ। ਉਹ ਉੱਚ ਕੋਟੀ ਦਾ ਕਵੀ, ਸਿਪਾਹੀ ਤੇ ਜ਼ਿੰਮੇਵਾਰ ਇਨਸਾਨ ਸੀ। ਸੰਤ ਰਾਮ ਉਦਾਸੀ, ਜਿਸ ਨੂੰ ਕਿ ਉੱਨੀ ਸੌ ਉਨਾਸੀ ਦੇ ਵਿੱਚ Indian People's Association in North America ਦੇ ਸੱਦੇ ਤੇ ਕੈਨੇਡਾ ਆਏ। ਇਸ ਫੇਰੀ ਦੇ ਦੌਰਾਨ ਉਦਾਸੀ ਨੇ ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਪਣੇ ਪ੍ਰੋਗਰਾਮ ਕੀਤੇ। ਇਸ ਸਮੇਂ ਅਪਾਨਾ ਨੇ ਸੰਤ ਰਾਮ ਉਦਾਸੀ ਦੇ ਗੀਤਾਂ ਦਾ ਇੱਕ ਰਿਕਾਰਡ ਤਿਆਰ ਕੀਤਾ। ਉਸ ਦਾ ਨਾਮ ਰੱਖਿਆ ਸੰਤ ਰਾਮ ਉਦਾਸੀ ਦੇ ਗੀਤ। ਇਸ ਰਿਕਾਰਡ ਦੇ ਕਵਰ ਉੱਤੇ ਸ਼ਬਦ ਲਿਖੇ ਗਏ, ਸੰਤ ਰਾਮ ਉਦਾਸੀ ਲੋਕਾਂ ਦਾ ਆਦਮੀ ਅਤੇ ਕਵੀ ਹੈ। ਉਸ ਦਾ ਜਨਮ ਪੰਜਾਬ ਦੇ ਇੱਕ ਬੇਜ਼ਮੀਨੇ ਦਲਿਤ ਪਰਿਵਾਰ ਦੇ ਘਰ ਹੋਇਆ। ਭਾਰਤੀ ਲੋਕਾਂ ਦੀ ਇਨਕਲਾਬੀ ਜਦੋਜਹਿਦ ਦੇ ਵਿੱਚ ਸਰਗਰਮੀ ਨਾਲ ਹਿੱਸਾ ਲੈਣ ਦੇ ਨਾਲ-ਨਾਲ ਉਦਾਸੀ ਨੇ ਇਹਨਾਂ ਜਦੋਜਹਿਦਾਂ ਵਿੱਚ ਆਪਣੀ ਕਵਿਤਾ ਦੇ ਨਾਲ ਵੀ ਯੋਗਦਾਨ ਪਾਇਆ। ਉਸ ਦੇ ਸਿਆਸੀ ਵਿਚਾਰਾਂ ਕਰਕੇ ਭਾਰਤੀ ਸਟੇਟ ਵੱਲੋਂ ਉਸ ਨੂੰ ਕਈ ਵਾਰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਉਸ ਉੱਤੇ ਇੰਨੇ ਤਸ਼ੱਦਦ ਢਾਏ ਗਏ ਜਿਸ ਕਾਰਨ ਉਹਨਾਂ ਦੀਆਂ ਅੱਖਾਂ ਦੀ ਲੋ ਬੁਰੀ ਤਰ੍ਹਾਂ ਘਟ ਗਈ। ਦੋਸਤੋ, ਇਹ ਸਾਡੇ ਦੇਸ਼ ਦੀ, ਸਾਡੇ ਸਮਾਜ ਦੀ ਤਰਾਸਦੀ ਹੈ ਕਿ ਜੋ ਸ਼ਖਸ ਸੱਚ ਬੋਲੇਗਾ ਔਰ ਸੱਚ ਨੂੰ ਇਹਨਾਂ ਨੇ ਹਮੇਸ਼ਾ ਫਾਂਸੀ ਦਿੱਤੀ ਹੈ। ਸੰਤ ਰਾਮ ਉਦਾਸੀ ਦੱਸਿਆ ਜਾ ਰਿਹਾ ਹੈ ਕਿ ਹਾਲਾਤਾਂ ਦੇ ਨਾਲ ਜੂਝਦਾ ਹੋਇਆ ਉਸ ਦੀ ਗ੍ਰਿਫਤਾਰੀ ਗਿਆਰਾਂ ਇੱਕ ਇਕਾਨਵੇਂ ਨੂੰ ਹੁੰਦੀ ਹੈ। ਉਸ ਨੂੰ ਬਹਾਦਰ ਸਿੰਘ ਵਾਲਾ ਦੀ ਪੁਲਿਸ ਨੇ, ਸਪੈਸ਼ਲ ਸਟਾਫ ਨੇ ਗ੍ਰਿਫਤਾਰ ਕਰ ਲਿਆ। ਉਦਾਸੀ ਭਾਵੇਂ ਪਾਸ਼ ਵਾਂਗ ਸ਼ਹੀਦ ਹੋ ਕੇ ਧਰੂ ਤਾਰਾ ਬਣ ਕੇ ਚਮਕਿਆ, ਪਰ ਸਮੇਂ ਦਾ ਸੱਚ ਉਸ ਕੋਲ ਸੀ। ਜਦ ਇਸ ਵਕਤ ਦੀ ਗਦਰ ਗੁਬਾਰ ਬੈਠ ਕੇ ਇਤਿਹਾਸ ਨਿਖਰੇਗਾ ਤਾਂ ਉਦਾਸੀ ਦਾ ਸਹੀ ਮੁਲਾਂਕਣ ਹੋ ਸਕੇਗਾ। ਦੋਸਤੋ, ਦੁਨੀਆ ਦੇ ਕੋਨੇ-ਕੋਨੇ ਤੇ ਸੰਤ ਰਾਮ ਉਦਾਸੀ ਆਪਣੀਆਂ ਲਿਖਤਾਂ ਲੈ ਕੇ ਗਏ ਨੇ, ਲੇਕਿਨ ਆਖਰਕਾਰ ਅਜਿਹਾ ਕੀ ਹੋ ਗਿਆ ਕਿ ਸੰਤ ਰਾਮ ਉਦਾਸੀ ਨੂੰ ਇਸ ਸੰਸਾਰ ਤੋਂ ਜਾਣਾ ਪਿਆ? ਦੱਸਿਆ ਜਾ ਰਿਹਾ ਹੈ ਕਿ ਆਖਰੀ ਸਮੇਂ ਸ਼੍ਰੀ ਹਜ਼ੂਰ ਸਾਹਿਬ ਵਿਖੇ ਹੋਏ ਕਵੀ ਦਰਬਾਰ ਤੋਂ ਜਦੋਂ ਵਾਪਸ ਆ ਰਹੇ ਸੀ ਛੇ ਨਵੰਬਰ ਉੱਨੀ ਸੌ ਛਿਆਸੀ ਨੂੰ ਰਸਤੇ ਦੇ ਵਿੱਚ ਰੇਲ ਗੱਡੀ ਵਿੱਚ ਹੀ ਉਹਨਾਂ ਨੇ ਆਖਰੀ ਸਾਹ ਲਿਆ। ਉਹਨਾਂ ਦੇ ਪਰਿਵਾਰ ਨੂੰ ਇਸ ਬਾਰੇ ਜਾਣਕਾਰੀ ਤਿੰਨ ਦਿਨਾਂ ਬਾਅਦ ਮਿਲੀ। ਉਦਾਸੀ ਜੀ ਭਾਵੇਂ ਜਿਸਮਾਨੀ ਤੌਰ ਤੇ ਅੱਜ ਸਾਡੇ ਦਰਮਿਆਨ ਨਹੀਂ ਹੈ ਔਰ ਅੱਜ ਵੀ ਉਹਨਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ। ਅੱਜ ਵੀ ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਹਰ ਦਿਨ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਸੋ POSU-NAMA ਚੈਨਲ ਦੀ ਟੀਮ ਵੱਲੋਂ ਸੰਤ ਰਾਮ ਉਦਾਸੀ ਜੀ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ।